ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨ ਆਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਿਰਮ ਕਾ, ਅਠੇ ਪਹਿਰ ਲਗਾਨਾ। ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸਾਨਾ। ਮਹੱਲਾ ਚੌਥਾ। ਜਿਨ੍ਹਾਂ ਅੰਦਰ ਪ੍ਰੀਤ ਪਿਰਮ ਕੀ, ਜੋ ਬੋਲਣ ਤਿਵੈ ਸੁਹਾਨਾ। ਨਾਨਕ ਹਰਿ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਾਨਾ। ਨਾਨਕ ਹਰਿ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਾਤਸ਼ਾਹ ਜੀ ਦੇ ਚਰਨਾਂ ਵਿਖੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੀ ਹਾਜ਼ਰੀਆਂ ਭਰ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ੍ਰੀ ਗ੍ਰੰਥ ਸਾਹਿਬ ਜੀ ਦੇ 301 ਅੰਗ ਉੱਪਰ ਸੁਭਾਏ ਮਾਨ। ਗੁਰੂ ਪਿਆਰਿਓ, ਰਾਗ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਚੌਥਾ ਸ਼ਲੋਕ ਮਹੱਲਾ ਤੇ ਚੌਥੀ ਪੌੜੀ ਸਰਵਣ ਕੀਤੀ ਹੈ। ਇਹਨਾਂ ਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕੀ ਬਖਸ਼ਦੇ ਹਨ ਉਪਦੇਸ਼, ਆਓ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਿਰਮ ਕਾ ਅਠੇ ਪਹਿਰ ਲਗਨ, ਜਨ ਨਾਨਕ ਕਿਰਪਾ ਧਾਰ ਪ੍ਰਭ ਸਤਿਗੁਰ ਸੁਖ ਵਸਨ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਸ ਪਵਿੱਤਰ ਸ਼ਬਦ ਵਿੱਚ ਕੀ ਬਖਸ਼ਿਸ਼ ਕਰਦੇ ਐ। ਜਦੋਂ ਸਿੱਖ ਨੂੰ ਸਮਝ ਆ ਗਈ, ਪਿਛਲੇ ਸ਼ਬਦਾਂ ਵਿੱਚ ਸਿੱਖ ਨੂੰ ਸਮਝਾਇਆ ਕਿ ਮਨੁੱਖ ਦੇ ਅੰਦਰ ਹੰਕਾਰ ਦਾ ਰੋਗ ਹੈ, ਗੁਰੂ ਨੂੰ ਮਿਲ ਕੇ ਦੂਰ ਕਰੋ ਤਾਂ ਸੁੱਖ ਮਾਣੋਗੇ। ਜਿਸ ਨੂੰ ਸਮਝ ਆ ਗਈ, ਉਹ ਕਹਿਣ ਲੱਗਿਆ, ਮਹਾਰਾਜ, ਗੱਲ ਤਾਂ ਤੁਹਾਡੀ ਸਹੀ ਆ, ਹੁਣ ਮੇਰੇ ਮਨ ਅਤੇ ਤਨ ਵਿੱਚ ਤੁਹਾਡਾ ਪਿਆਰ ਪੈਦਾ ਹੋ ਗਿਆ ਪਿਰਮ ਦਾ, ਮਾਲਕ ਦਾ। ਮੇਰੇ ਮਨ ਵਿੱਚ ਹੁਣ ਅੱਠੇ ਪਹਿਰ ਉਸ ਪਿਆਰੇ ਦਾ ਪਿਆਰ ਪੈਦਾ ਹੋ ਗਿਆ ਹੈ ਔਰ ਮੈਂ ਚਾਹੁੰਦਾ ਕਿ ਇਹ ਪਿਆਰੇ ਦਾ ਪਿਆਰ ਮੇਰੇ ਅੰਦਰ ਅੱਠੇ ਪਹਿਰ ਲੱਗਿਆ ਰਵੇ। ਜਨ ਨਾਨਕ ਕਿਰਪਾ ਧਾਰ ਪ੍ਰਭ, ਇਹ ਨਾਨਕ ਤੁਹਾਡੇ ਕੋਲੋਂ ਕਿਰਪਾ ਦੀ ਦਾਤ ਮੰਗਦਾ ਹੈ। ਜਨ ਨਾਨਕ ਕਿਰਪਾ ਧਾਰ ਪ੍ਰਭ ਸਤਿਗੁਰ ਸੁਖ ਵਸੰਨ, ਤਾਂ ਕਿ ਮੈਂ ਵੀ ਉਸ ਆਨੰਦ ਸੁੱਖ ਨੂੰ ਪ੍ਰਾਪਤ ਹੋ ਸਕਾਂ। ਮੈਨੂੰ ਪਤਾ ਲੱਗਿਆ ਜਿਨ੍ਹਾਂ ਤੇ ਤੁਹਾਡੀ ਕਿਰਪਾ ਹੋ ਜਾਂਦੀ ਹੈ, ਉਹ ਸੁਖੀ ਵਸਦੇ ਹਨ ਮਹਾਰਾਜ। ਅੱਗੇ ਪਾਤਸ਼ਾਹ ਲਿਖਦੇ ਹਨ ਮਹੱਲੇ ਚੌਥੇ ਵਿੱਚ, ਜਿਨ੍ਹਾਂ ਅੰਦਰ ਪ੍ਰੀਤ ਪਰਮ ਕੀ ਜਿਉ ਬੋਲਣ ਤਿਵੈ ਸੁਹੰਨ। ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਜਾਂਦੇ ਆ, ਫਿਰ ਉਹਨਾਂ ਦਾ ਹਰੇਕ ਬਚਨ ਬੋਲਣਾ ਚੰਗਾ ਲੱਗਦਾ, ਭਾਵ ਜੋ ਵੀ ਬੋਲਦੇ ਆ ਉਹ ਚੰਗਾ ਹੀ ਬੋਲਦੇ ਆ। ਜਿਹੜੇ ਰੱਬ ਦੇ ਰੰਗ ਵਿੱਚ ਰੰਗੇ ਹੁੰਦੇ ਆ, ਆਸਾ ਦੀ ਵਾਰ ਵਿੱਚ ਵੀ ਲਿਖਿਆ ਹੈ ਕਿ ਉਹ ਅਗਰ ਭੁੱਲ ਚੁੱਕ ਕੇ ਸ਼ਬਦ ਇੱਧਰ ਉੱਧਰ ਕਰ ਦਿੰਦੇ ਆ ਤਾਂ ਵੀ ਪਰਮੇਸ਼ਰ ਉਹਨਾਂ ਨੂੰ ਪ੍ਰਵਾਨ ਕਰ ਲੈਂਦਾ। ਜਿਵੇਂ ਸਤਿਗੁਰੂ ਹਰਰਾਏ ਸਾਹਿਬ ਜੀ ਦੀ ਸਮੇਂ ਇੱਕ ਸਿੱਖ ਜਾਂ ਬੀਬੀ ਉਹਨਾਂ ਦੇ ਰੰਗ ਵਿੱਚ ਐਸੀ ਰੰਗੀ ਗਈ, ਐਸੇ ਰੰਗੇ ਗਏ, ਤਾਂ ਉਹ ਗਾਉਣ ਲੱਗੀ, ਗਾ ਰਹੀ ਸੀ, ਤੂੰ ਪਾਪੀ ਮੈਂ ਬਖਸ਼ਣਹਾਰਾ, ਤੂੰ ਪਾਪੀ ਮੈਂ ਬਖਸ਼ਣਹਾਰਾ। ਸਿੱਖ ਉਸ ਨੂੰ ਰੋਕਣ ਲੱਗੇ, ਪਾਤਸ਼ਾਹ ਕਹਿੰਦੇ ਰੋਕੋ ਨਾ, ਮੈਨੂੰ ਪਤਾ ਜੋ ਕਹਿ ਰਹੀ ਹੈ, ਪਰ ਉਹ ਰੰਗ ਵਿੱਚ ਵੀ ਡੁੱਬੀ ਹੋਈ ਹੈ, ਉਸ ਦਾ ਰੰਗ ਨਾ ਭੰਗ ਹੋਵੇ, ਮਸਤੀ ਵਿੱਚ ਵੀ ਹੈ, ਇਸ ਕਰਕੇ ਛੇੜੋ ਨਾ, ਜੋ ਕਹਿ ਰਹੀ ਹੈ ਠੀਕ ਹੈ।
ਜੇ ਗੁਰਸਿੱਖ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ, ਹਰੀ ਦੇ ਭਾਣੇ ਉਹ ਠੀਕ ਆ। ਤੋ ਇਸ ਕਰਕੇ ਮਹਾਰਾਜ, ਜਿਨ੍ਹਾਂ ਦੇ ਅੰਦਰ ਤੇਰੀ ਪ੍ਰੀਤੀ ਲੱਗ ਜਾਂਦੀ ਹੈ, ਜਿਨ੍ਹਾਂ ਅੰਦਰ ਪ੍ਰੀਤ ਪਰਮ ਕੀ, ਜਿਉ ਬੋਲਣ ਤਿਵੇਂ ਸੁਹਾਨੋ, ਜਿਵੇਂ ਸੋਹਣੇ ਬੋਲਦੇ ਆ ਉਵੇਂ ਸੋਹਣੇ ਲੱਗਦੇ ਆ, ਉਹਨਾਂ ਦਾ ਬੋਲਿਆ ਮਿੱਠਾ ਲੱਗਦਾ ਹੈ। ਇਹ ਅਚਰਜ ਕੌਤਕ ਹੈ, ਨਾਨਕ ਹਰ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਰਨ। ਇਸ ਭੇਤ ਨੂੰ ਹਰੀ ਜਾਣਦਾ, ਗੁਰੂ ਜਾਣਦਾ। ਜਿਹਨੇ ਸਿੱਖ ਦੇ ਅੰਦਰ ਇਹ ਪ੍ਰੀਤੀ ਲਾਈ ਹੈ, ਉਹ ਇਹ ਵੀ ਜਾਣਦਾ ਕਿ ਇਹਦੇ ਅੰਦਰੋਂ ਕੀ ਨਿਕਲ ਰਿਹਾ, ਭਾਵੇਂ ਕਿ ਜ਼ਬਾਨ ਇਹਦੀ ਫਿਸਲ ਰਹੀ ਹੈ, ਜ਼ਬਾਨ ਚੋਂ ਭਾਵੇਂ ਉਹ ਸ਼ਬਦ ਉਲਟ ਕੇ ਹੋਰ ਨਿਕਲ ਰਿਹਾ, ਪਰ ਮੈਂ ਜਾਣਦਾ ਹਾਂ ਕਿ ਕੀ ਕਹਿਣਾ ਚਾਹੁੰਦਾ ਹੈ। ਨਾਨਕ ਹਰਿ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਰਨ। ਜਿਨ ਪਿਆਰੇ ਨੇ ਸਾਡੇ ਅੰਦਰੋਂ ਪਿਆਰ ਲਾਇਆ, ਉਹ ਸਾਡੇ ਦਿਲ ਦੀਆਂ ਜਾਣਦਾ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗਿਆ ਕੀਚੈ ਅਰਦਾਸ ਜੀਉ। ਅੱਗੇ ਪੌੜੀ ਵਿੱਚ ਲਿਖਦੇ ਹਨ, ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਹੇ ਮਾਲਕਾ, ਤੂੰ ਅਭੁੱਲ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਤੇ ਰੱਬ ਕਦੇ ਵੀ ਨਹੀਂ ਭੁੱਲਦਾ। ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ, ਤੂੰ ਕਰੇ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ। ਹੇ ਮਾਲਕਾ, ਤੂੰ ਭੁੱਲਦਾ ਨਹੀਂ, ਤੂੰ ਅਭੁੱਲ ਹੈ, ਤੂੰ ਜੋ ਕਰਦਾ ਹੈ ਠੀਕ ਕਰਦਾ ਹੈ। ਸਤਿਗੁਰ ਦੇ ਸ਼ਬਦਾਂ ਰਾਹੀਂ ਤੂੰ ਸਾਨੂੰ ਇਹ ਸਮਝਾ ਦਿੱਤਾ ਹੈ ਕਿ ਤੂੰ ਜੋ ਕਰਦਾ ਹੈ ਸੋ ਠੀਕ ਕਰਦਾ ਹੈ, ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਹੇ ਹਰੀ, ਤੇਰਾ ਕੋਈ ਸ਼ਰੀਕ ਨਹੀਂ, ਜਿਸਨੋ ਲਵੈ ਲਾਏ ਸੁਣਾਈਐ। ਅਸੀਂ ਕਿਹਨੂੰ ਕਹੀਏ, ਬਸ ਤੂੰ ਹੀ ਸਭ ਕੁਝ ਹੈ, ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗੰਮ ਦਿਆਲ ਹੈ, ਤੂੰ ਪਰੇ ਤੋਂ ਪਰੇ ਹੈ, ਦਿਆਲੂ ਕਿਰਪਾਲੂ ਹੈ, ਸਭ ਤੋਂ ਧਿਆਈ, ਸਾਰੇ ਤੈਨੂੰ ਹੀ ਸਿਮਰਦੇ ਹਨ। ਸਭ ਜੀ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਈ। ਸਾਰੀ ਸ੍ਰਿਸ਼ਟੀ ਤੇਰੀ ਹੈ, ਤੂੰ ਸਭ ਦਾ ਹੈ। ਹੇ ਮਾਲਕਾ, ਤੂੰ ਆਪ ਹੀ ਸਾਨੂੰ ਇਹਨਾਂ ਬੰਧਨਾਂ ਤੋਂ ਛਡਾਉਣ ਵਾਲਾ ਹੈ। ਸੋ ਆਓ ਬੇਨਤੀ ਕਰੀਏ, ਹੇ ਪ੍ਰਭੂ ਕਿਰਪਾ ਕਰ, ਮੇਰਾ ਮਨ ਤੇ ਤਨ ਸਤਿਗੁਰ ਦੇ ਸੁੱਖ ਵਿੱਚ ਵਸਦੇ ਰਹਿਣ। ਜਿਵੇਂ ਸਤਿਗੁਰੂ ਸੁਭਾਵਿਕ ਸੁੱਖ ਵਿੱਚ ਰਹਿੰਦਾ ਹੈ, ਤਿਵੇਂ ਮੈਨੂੰ ਵੀ ਰੱਖ। ਇਸੇ ਤਰ੍ਹਾਂ ਕਈ ਥਾਂ ਤੇ ਗੁਰੂ ਦੇ ਸਹਿਜ ਸੁਭਾਅ ਵਾਲਾ ਸੁੱਖ ਮੰਗਿਆ ਸਿੱਖ ਨੇ। ਗੁਰੂ ਕਿਰਪਾ ਕਰਨ, ਇਹ ਸੀ ਗੁਰੂ ਪਿਆਰਿਓ ਗਉੜੀ ਕੀ ਵਾਰ ਦਾ ਚੌਥਾ ਸ਼ਲੋਕ, ਚੌਥਾ ਮਹੱਲਾ ਤੇ ਪੌੜੀ, ਜਿਨ੍ਹਾਂ ਦੀ ਆਪਾਂ ਨੇ ਵਿਚਾਰ ਸਰਵਣ ਕੀਤੀ। ਜਿਨ੍ਹਾਂ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਇਸ ਕਰਕੇ ਤੇ ਰੰਗ ਵਿੱਚ ਰੰਗੇ ਹੋਏ ਜੋ ਬੋਲਦੇ ਆ ਉਹ ਠੀਕ ਹੀ ਬੋਲਦੇ ਆ। ਇਹ ਸ਼ਬਦ ਦੀ ਵਿਚਾਰ ਸੰਪੂਰਨ ਹੋਈ। ਅੱਗੇ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਪੰਜਵਾਂ ਸ਼ਲੋਕ, ਪੰਜਵਾਂ ਮਹੱਲਾ ਤੇ ਪੌੜੀ ਚੱਲਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।